ਚੱਪਲ ਨੂੰ ਲੈ ਕੇ ਜਿੱਦਾਂ ਹੀ ਅੰਦਰ ਵੜੀ, ਉਹਨੇ ਸ਼ਿਵਲਿੰਗ ਦੇ ਕੋਲ ਜਾ ਕੇ, ਮੂਰਤੀਆਂ ਦੇ ਕੋਲ ਜਾ ਕੇ ਉਹਨਾਂ ਤੇ ਮਾਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੀ ਬੜੀ ਤਰੀਕੇ ਦੇ ਨਾਲ, ਬੜੀ ਗੰਭੀਰਤਾ ਦੇ ਨਾਲ ਇਹਦੀ ਇਹਦੀ ਤਹਿ ਤੱਕ ਜਾਣ ਦੀ ਜ਼ਰੂਰਤ ਆ ਕਿ ਇਹਦੇ ਪਿੱਛੇ ਕਿਹੜੀ ਤਾਕਤ ਲੱਗੀ ਹੋਈ ਆ। ਬੇਅਦਬੀ ਕਰਨ ਲੱਗੇ ਇਹ ਸਹੀ ਹੁੰਦੇ ਨੇ, ਬੇਅਦਬੀ ਕਰਨ ਤੋਂ ਬਾਅਦ ਇਹ ਆਪਣੇ ਆਪ ਨੂੰ ਪਾਗਲ ਘੋਸ਼ਿਤ ਕਰ ਦਿੰਦੇ ਆ। ਇਹ ਸਿਰਫ ਤੇ ਸਿਰਫ ਮੰਦਰਾਂ ਦੇ ਉੱਤੇ ਹੀ ਕਿਉਂ ਹੁੰਦਾ ਪਿਆ? ਕਿ ਵੀ ਇਹ ਕੋਈ ਤਾਕਤ ਦੇ ਤਹਿਤ ਕਿਸੇ ਦੇ ਸ਼ੜਯੰਤਰ ਦੇ ਰਾਹੀਂ ਇਸ ਨੇ ਬੇਅਦਬੀ ਤਾਂ ਨਹੀਂ ਕੀਤੀ? ਕਿਉਂਕਿ ਆਪਾਂ ਪਿਛਲੀਆਂ ਜਿੰਨੀਆਂ ਬੇਅਦਬੀਆਂ ਦੇਖਦੇ ਪਏ ਆ, ਉਹਦੇ ਪਿੱਛੇ ਕੋਈ ਨਾ ਕੋਈ ਦਿਮਾਗ ਚੱਲਦਾ। ਇਸ ਜਿਹੜੀ ਔਰਤ ਸੀ, ਇਸ ਏਰੀਏ ਦੀ ਸੀ, ਉਹਦੇ ਉੱਤੇ ਘਰੇ ਜਾ ਕੇ ਉਹਦੀ ਅਰੈਸਟ ਹੋਈ ਔਰ ਰਾਤ ਨੂੰ ਉਹਦੇ ਤੇ ਇੱਕ ਪਰਚਾ ਦਰਜ ਕਰ ਦਿੱਤਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡੇ ਦੱਸਦੇ, Ludhiana ਦੇ ਵਿੱਚ ਕੋਈ ਪਹਿਲਾ ਮਾਮਲਾ ਨਹੀਂ ਹੈਗਾ। ਮੰਦਿਰ ਦੇ ਵਿੱਚ, ਸ਼ਹੀਦ ਭਗਤ ਸਿੰਘ ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਸਦਾ ਸ਼ਿਵ ਮੰਦਿਰ ਦੇ ਵਿੱਚ ਇੱਕ ਲੇਡੀ ਵੱਲੋਂ ਜਿਹੜਾ ਹੈ ਬੇਅਦਬੀ ਕੀਤੀ ਜਾਂਦੀ ਹੈ ਮੰਦਿਰ ਦੇ ਅੰਦਰ ਜਾ ਕੇ। ਸੀਸੀਟੀਵੀ ਵੀ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਕਿਸ ਤਰੀਕੇ ਉਸ ਮਹਿਲਾ ਵੱਲੋਂ ਜਿਹੜਾ ਬੇਅਦਬੀ ਕੀਤੀ ਜਾਂਦੀ ਹੈ, ਉਸ ਮਹਿਲਾ ਵੱਲੋਂ ਕੀ ਕੁਝ ਕੀਤਾ ਜਾਂਦਾ ਮੰਦਿਰ ਦੇ ਵਿੱਚ। ਗੱਲਬਾਤ ਕਰ ਲੈਣੇ, ਸਾਡੇ ਨਾਲ ਮ- ਮੰਦਿਰ ਕਮੇਟੀ ਮੌਜੂਦ ਹੈ, ਅ, ਮੰਦਿਰ ਦੇ ਵਿੱਚ ਜਿਹੜੇ ਲੋਕ ਨੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਆਖਿਰਕਾਰ ਕੀ ਹੋਇਆ ਸੀਗਾ, ਕਿਉਂਕਿ ਬੀਤੀ ਰਾਤ ਦਾ ਜਿਹੜਾ ਮਾਮਲਾ ਵਾ, ਦੱਸਿਆ ਜਾ ਰਿਹਾ ਕਿ ਮਹਿਲਾ ਆਂਦੀ ਹੈ ਤੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਵੱਲੋਂ ਜਿਹੜੀ ਹੈ ਬੇਅਦਬੀ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਹਾਂ। ਸਰ, ਅ, ਨਾਮ ਕੀ ਹੈਗਾ ਪੂਰਾ?
ਬਾਲੀ ਸਹਿਜਪਾਲ।
ਜੀ, ਕਿਸ ਕਲੋਨੀ ਦੇ ਵਿੱਚ ਅਸੀਂ ਖੜੇ ਹਾਂ?
ਇਹ ਸ਼ਹੀਦ ਭਗਤ ਸਿੰਘ ਕਲੋਨੀ ਸਲੇਮ ਟਾਬਰੀ ਦਾ ਏਰੀਆ ਆ, ਉਹਦੇ ਵਿੱਚ ਸਦਾ ਸ਼ਿਵ ਮੰਦਿਰ, ਜਿਹੜਾ ਵੀ ਕਾਫੀ ਪੁਰਾਣਾ ਮੰਦਿਰ ਆ ਇਹ। ਇਹ ਉਸ ਮੰਦਿਰ ਦੇ ਵਿੱਚ ਕੱਲ੍ਹ ਰਾਤੀ ਸਾਢੇ ਅੱਠ ਵਜੇ ਦੇ ਕਰੀਬ ਸੰਗਤ ਵੀ ਹੈਗੀ ਸੀ, ਜਿਹੜੀ ਮੰਦਿਰ ਦੀ ਸੰਗਤ ਸੀ ਉਹ ਆਪਣੀ ਪੂਜਾ ਅਰਚਨਾ ਕਰਦੀ ਪਈ ਸੀ। ਉਹਦੇ ਤੁਰੰਤ ਇੱਕ ਲੇਡੀਜ਼ ਬਾਹਰੋਂ ਦੀ ਭੱਜੀ ਆਈ, ਜਿਹਦੇ ਹੱਥ ਦੇ ਵਿੱਚ ਇੱਕ ਚੱਪਲ ਸੀ। ਚੱਪਲ ਨੂੰ ਲੈ ਕੇ ਜਿੱਦਾਂ ਹੀ ਅੰਦਰ ਵੜੀ, ਉਹਨੇ ਸ਼ਿਵਲਿੰਗ ਦੇ ਕੋਲ ਜਾ ਕੇ, ਮੂਰਤੀਆਂ ਦੇ ਕੋਲ ਜਾ ਕੇ ਉਹਨਾਂ ਤੇ ਮਾਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਲੋਕ ਸੀ ਉਹ ਇਕੱਠੇ ਹੋਏ, ਤਾਂ ਉਹਨਾਂ ਨੂੰ ਦੇਖ ਕੇ ਜਦੋਂ ਭੱਜੀ, ਤਾਂ ਉਸ ਤੋਂ ਬਾਅਦ ਜਦੋਂ ਜਾਣਕਾਰੀ ਸਾਨੂੰ ਸਾਰਿਆਂ ਨੂੰ ਵੀ ਮਿਲੀ, ਅਸੀਂ ਵੀ ਇਸ ਮੌਕੇ ਤੇ ਇੱਥੇ ਰਾਤੀ ਪਹੁੰਚੇ, ਤਾਂ ਮਾਨਯੋਗ ਏਸੀਪੀ ਸਾਹਿਬ ਉਹਨਾਂ ਨਾਲ ਗੱਲ ਹੋਈ। ਫਿਰ ਉਹਨਾਂ ਨੇ ਮੌ- ਮੌਕੇ ਤੇ ਹੀ ਜਿਹੜੀ ਥਾਣਾ ਸਲੇਮ ਟਾਬਰੀ ਦੀ ਦੇ ਐਸਐਚਓ ਸਾਹਿਬ ਆ ਉਹ ਪਹੁੰਚੇ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਵੀ ਏਰੀ- ਇਸ ਜਿਹੜੀ ਔਰਤ ਸੀ ਇਸ ਏਰੀਏ ਦੀ ਸੀ, ਉਹਦੇ ਉੱਤੇ ਘਰੇ ਜਾ ਕੇ ਉਹਦੀ ਅਰੈਸਟ ਹੋਈ ਔਰ ਰਾਤ ਨੂੰ ਹੀ ਉਹਦੇ ਤੇ ਇੱਕ ਪਰਚਾ ਦਰਜ ਕਰ ਦਿੱਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਕਹਿਣਾ ਚਾਹੁੰਦਾ, ਕਿਸੇ ਨੇ ਬੇਅਦਬੀ ਕੀਤੀ, ਬੇਅਦਬੀ ਕਰਨ ਤੋਂ ਬਾਅਦ ਉਹਨਾਂ ਤੇ ਪਰਚਾ ਹੋ ਗਿਆ, ਕੰਮ ਖਤਮ। ਆਲਮੋਸਟ ਪੂਰੇ ਪੰਜਾਬ ਦੇ ਵਿੱਚ ਸਿਰਫ ਦਾ ਸਿਰਫ ਹਿੰਦੂਆਂ ਦੀ ਬੇਅਦਬੀ ਦੀ ਗੱਲ ਕਰਦਾ ਪਿਆ, ਉੱਥੇ ਸਿਰਫ ਮਸਲਾ ਖਤਮ। ਪਰ ਜੇ ਅਗਰ ਅਸੀਂ ਦੂਸਰੇ ਤਰੀਕੇ ਨਾਲ ਦੇਖੀਏ ਕਿ ਵੀ ਇਹ ਲੋਕ ਜਿਹੜੇ ਆਪਣੇ ਆਪ 'ਚ ਇੱਕ ਪ੍ਰੋਪਾਗੈਂਡੇ ਦੇ ਤਹਿਤ ਬਾਅਦ ਦੇ ਵਿੱਚ ਮੈਂਟਲੀ ਅਪਸੈਟ ਆਪਣੇ ਆਪ ਨੂੰ ਦੁਹਰਾਉਂਦੇ ਨੇ। ਬੇਅਦਬੀ ਕਰਨ ਲੱਗੇ ਇਹ ਸਹੀ ਹੁੰਦੇ ਨੇ, ਬੇਅਦਬੀ ਕਰਨ ਤੋਂ ਬਾਅਦ ਇਹ ਆਪਣੇ ਆਪ ਨੂੰ ਪਾਗਲ ਘੋਸ਼ਿਤ ਕਰ ਦਿੰਦੇ ਆ। ਇਹ ਸਿਰਫ ਤੇ ਸਿਰਫ ਮੰਦਰਾਂ ਦੇ ਉੱਤੇ ਹੀ ਕਿਉਂ ਹੁੰਦਾ ਪਿਆ, ਇਹ ਚਿੰਤਾ ਦਾ ਵਿਸ਼ੇ ਆ। ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਨੇ ਇੱਦਾਂ ਦੇ ਹਮਲੇ, ਤਾਂ ਸਿਰਫ ਤੇ ਸਿਰਫ ਹਿੰਦੂਆਂ ਦੇ ਤੀਰਥ ਸਥਾਨਾਂ ਦੇ ਉੱਤੇ ਹੀ ਹਮਲੇ ਹੁੰਦੇ ਪਏ।
ਬਿਲਕੁਲ, ਇੱਕ ਪਾਸੇ ਜਿਹੜੀ ਮਹਿਲਾ ਆਂਦੀ ਆ, ਉਹਦੀ ਸੀਸੀਟੀਵੀ ਹੈਗੀ, ਉਸ ਮਹਿਲਾ ਦੀ ਉਮਰ ਕੀ ਹੈਗੀ ਹੈ?
ਉਹਦੀ ਰਾਊਂਡ ਅਬਾਊਟ ਪੰਤਾਲੀ ਸਾਲ ਦੇ ਨੇੜੇ ਤੇੜੇ ਉਮਰ ਲੱਗਦੀ ਪਈ ਹੈ, ਚਾਲੀ ਪੰਤਾਲੀ ਦੇ ਨੇੜੇ ਤੇੜੇ ਹੋ ਗਈ ਉਮਰ। ਤਾਂ ਉਹ ਲੇਡੀਜ਼ ਜਿਹੜੀ ਆ ਦੱਸ ਰਹੇ ਸੀ, ਇੱਕ ਦੋ ਵਾਰੀ ਅੱਗੇ ਵੀ ਆਈ ਤਾਂ ਉਹਨੇ ਕੁਝ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਵੀ ਮੰਦਰ ਵੱਲੋਂ ਵੀ ਉਹਨੂੰ ਡਾਂਟਿਆ ਗਿਆ ਕਿ ਵੀ ਤੂੰ ਇਹ ਕੰਮ ਨਾ ਕਰ, ਤੂੰ ਭੱਜ ਜਾ। ਮਤਲਬ ਆਪਣੇ ਤਰੀਕੇ ਨਾਲ ਉਹਨੂੰ ਇੱਥੋਂ ਦੀ ਭਜਾਉਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਰਾਤ ਪਤਾ ਨਹੀਂ ਕਿਸ ਕਿਸ ਦੀ ਸ਼ਾਇਦ, ਮੈਂ ਇੱਕ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਇਸ ਦੀ ਬੜੀ ਤਰੀਕੇ ਦੇ ਨਾਲ, ਬੜੀ ਗੰਭੀਰਤਾ ਦੇ ਨਾਲ ਇਹਦੀ ਇਹਦੀ ਤਹਿ ਤੱਕ ਜਾਣ ਦੀ ਜ਼ਰੂਰਤ ਆ ਕਿ ਇਹਦੇ ਪਿੱਛੇ ਕਿਹੜੀ ਤਾਕਤ ਲੱਗੀ ਹੋਈ ਆ, ਕਿ ਵੀ ਇਹ ਕੋਈ ਤਾਕਤ ਦੇ ਤਹਿਤ ਕਿਸੇ ਦੇ ਸ਼ੜਯੰਤਰ ਦੇ ਰਾਹੀਂ ਇਸ ਨੇ ਬੇਅਦਬੀ ਤਾਂ ਨਹੀਂ ਕੀਤੀ, ਕਿਉਂਕਿ ਆਪਾਂ ਪਿਛਲੀਆਂ ਜਿੰਨੀਆਂ ਬੇਅਦਬੀਆਂ ਦੇਖਦੇ ਪਏ ਆ, ਉਹ ਉਹਦੇ ਪਿੱਛੇ ਕੋਈ ਨਾ ਕੋਈ ਦਿਮਾਗ ਚੱਲਦਾ, ਇਸ ਦੇ ਪਿੱਛੇ ਵੀ ਕੋਈ ਨਾ ਕੋਈ ਦਿਮਾਗ ਚੱਲਦਾ ਹੋ ਸਕਦਾ।
ਬਿਲਕੁਲ, ਉਹਦੀ ਸੀਸੀਟੀਵੀ ਹੈਗੀ ਹੈ ਵੀਡੀਓ, ਜਦੋਂ ਉਹ ਅੰਦਰ ਐਂਟਰ ਕਰਦੀ ਹੈ ਉਸ ਤੋਂ ਬਾਅਦ ਉਹਦੇ ਵੱਲੋਂ ਜਿਹੜਾ ਮੂਰਤੀ ਖੰਡਿਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ, ਮੂਰਤੀ ਤੇ ਜਿਸ ਤਰੀਕੇ ਨਾਲ ਮੈਂ ਦੱਸ ਰਿਹਾ ਕਿ ਵੀ ਉਹਦੇ ਤੇ ਚੱਪਲਾਂ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਬੜੀ ਦਰਦਨਾਕ ਘਟਨਾ ਸਿਰਫ ਤੇ ਸਿਰਫ ਹਿੰਦੂਆਂ ਤੇ। ਅਗਰ ਇਹੀ ਘਟਨਾ ਜੇਕਰ ਕਿਸੇ ਹੋਰ ਧਰਮ ਤੇ ਹੁੰਦੀ ਔਰ ਇਹੀ ਪਾਗਲ ਸਿਰਫ ਸਿਰਫ ਜਦੋਂ ਮੰਦਰਾਂ ਤੇ ਜਾਂ ਜ਼ਿਆਦਾਤਰ ਅਸੀਂ ਦੇਖਦੇ ਪਏ ਗੁਰਦੁਆਰਿਆਂ ਦੇ ਉੱਤੇ ਜਦੋਂ ਹਮਲਾ ਕਰਦੇ, ਉਸ ਤੋਂ ਬਾਅਦ ਆਪਣੇ ਆਪ ਨੂੰ ਪਾਗਲ ਘੋਸ਼ਿਤ ਕਰ ਦਿੰਦੇ ਆ। ਇਹ ਕੀ ਪਾਗਲ ਸਾਰੇ ਦੇ ਸਰਵ ਪੰਜਾਬ ਦੀ ਧਰਤੀ ਤੇ ਆ ਗਏ ਆ? ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜੇ ਉਹਨਾਂ ਨੇ ਰਾਤੀ ਕਾਰਵਾਈ ਤਾਂ ਕਰ ਦਿੱਤੀ, ਐਫ ਆਈ ਆਰ ਕੱਟਤੀ, ਪਰ ਮੈਂ ਕਹਿਣਾ ਚਾਹੁੰਦਾ ਹਾਂ ਕਿ ਵੀ ਇੱਦਾਂ ਦੇ ਲੋਕਾਂ ਤੇ ਹੋਰ ਸ਼ਿਕੰਜਾ ਕੱਸਣ ਲਈ ਸਖਤ ਕਾਨੂੰਨ ਬਣਾਇਆ ਜਾਵੇ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਹਿੰਦੂ ਸਮਾਜ ਨੂੰ ਪ੍ਰਾਰਥਨਾ ਔਰ ਬੇਨਤੀ ਕਰਾਂਗਾ ਕਿ ਇਕਜੁੱਟ ਹੋ ਜਾਓ। ਅਗਰ ਤੁਸੀਂ ਇਕਜੁੱਟ ਨਾ ਹੋਏ, ਆਪਣੇ ਮੰਦਰਾਂ ਦੀ ਰੱਖਿਆ ਦੇ ਲਈ ਨਾ ਹੋਏ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਤੁਹਾਡੇ ਮੰਦਰਾਂ ਤੇ ਹਮਲੇ ਹੁੰਦੇ ਪਏ ਆ, ਕੱਲ੍ਹ ਤੁਹਾਡੇ ਘਰਾਂ ਤੇ ਹਮਲੇ ਹੋਣਗੇ। ਮੰਦਰਾਂ ਨੂੰ ਵੀ ਛੱਡੂਗੇ, ਆਪਣੇ ਘਰਾਂ ਨੂੰ ਵੀ ਛੱਡ ਕੇ ਇੱਥੋਂ ਦੀ ਭੱਜ ਕੇ ਜਾਓਗੇ। ਇਸ ਲਈ ਇਕਜੁੱਟ ਹੋ ਜਾਓ। ਇਹ ਆਉਣ ਵਾਲਾ ਟਾਈਮ ਜਿਹੜਾ ਆ, ਇੱਦਾਂ ਦੇ ਲੋਕਾਂ ਨੇ ਸਾਡਾ ਖਰਾਬ ਕਰਨਾ, ਸਾਡੇ ਦੇਵੀ ਦੇਵਤਿਆਂ ਨੂੰ ਸ਼ੜਯੰਤਰ ਦੇ ਰਹਿਤ ਇੱਦਾਂ ਮਰਿਆਦਾ ਭੰਗ ਕਰਨ ਦੇ ਲਈ ਕੋਈ ਵੀ ਕਸਰ ਨਹੀਂ ਛੱਡਣੀ।
ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਪੁਲਿਸ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ। ਬੜੇ ਕਾਬਲੇ ਤਾਰੀਫ ਪੁਲਿਸ, Ludhiana ਪੁਲਿਸ, ਜਿਨ੍ਹਾਂ ਵੱਲੋਂ ਐਫ ਆਈ ਆਰ ਵੀ ਦਰਜ ਕੀਤੀ ਗਈ, ਉਸ ਤੋਂ ਬਾਅਦ ਅਰੈਸਟ ਵੀ ਕੀਤਾ ਗਿਆ ਕਿ ਨਹੀਂ ਕੀਤਾ ਗਿਆ?
ਬਿਲਕੁਲ, ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਏ ਸੀ ਪੀ ਸਾਹਿਬ ਦਾ, ਦਵਿੰਦਰ ਜੀ ਦਾ, ਸੀ ਪੀ ਸਾਹਿਬ ਸਵਪਨ ਸ਼ਰਮਾ ਜੀ ਦਾ, ਔਰ ਜਿਹੜੇ ਸਾਡੇ ਇਸ ਇਲਾਕੇ ਦੇ ਐਸ ਐਚ ਓ ਸਾਹਿਬ ਨੇ, ਬਹੁਤ ਵਧੀਆ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਰੋਲ ਨਿਭਾਇਆ। ਵਿਦਨ ਜਿੱਦਾਂ ਹੀ ਅਸੀਂ ਫੋਨ ਕੀਤਾ, ਵਿਦਨ ਦਸ ਮਿੰਟ ਦੇ ਵਿੱਚ ਉਹ ਉੱਥੇ ਪਹੁੰਚੇ, ਮੌਕੇ ਤੇ ਉਹਦੀ ਅਰੈਸਟ ਪਾਈ, ਮੌਕੇ ਤੇ ਹੀ ਉਹਦੇ ਤੇ ਬਣਦੀ ਕਾਰਵਾਈ, ਜਿਹੜੇ ਪਰਚੇ ਦੇ ਪਰਚਾ ਦੇਣਾ ਸੀ ਉਹਨਾਂ ਤੇ ਪਰਚਾ ਦੇ ਕੇ ਉਹਨਾਂ ਨੂੰ ਅਰੈਸਟ ਕੀਤਾ।
ਬਿਲਕੁਲ, ਤੁਸੀਂ ਨਾਲ ਖੜੇ ਹੋ, ਕੀ ਲੱਗਦਾ ਕਿ ਪੈਂਤਾਲੀ ਸਾਲ ਜਿਹੜੀ ਉਮਰ ਮਹਿਲਾ ਦੀ ਦੱਸੀ ਜਾ ਰਹੀ ਹੈ, ਉਸ ਤੋਂ ਬਾਅਦ ਉਹਦੇ ਵੱਲੋਂ ਇਹ ਕੁਝ ਕੀਤਾ ਜਾਂਦਾ ਤੋ ਤੁਹਾਡੀ ਮਨਾਂ ਨੂੰ ਕਿਵੇਂ ਜਿਹੜਾ ਠੇਸ ਪਹੁੰਚਦਾ, ਇਸ ਤੋਂ ਬਾਅਦ ਕੀ ਲੱਗਦਾ? ਮੈਂਟਲੀ ਦਿੱਕਤ ਸੀ ਕਿ ਉਹਨੂੰ ਕੋਈ ਪ੍ਰੋਬਲਮ ਸੀ ਕਿੱਦਾਂ?
ਨਹੀਂ, ਅਸੀਂ ਨਹੀਂ ਅਸੀਂ ਨਹੀਂ ਕਹਿ ਸਕਦੇ, ਸਾਨੂੰ ਨਹੀਂ ਪਤਾ।
ਅੱਛਾ, ਕਿੱਥੇ ਦੀ ਰਹਿਣ ਵਾਲੀ ਸੀ?
ਆ ਬਿਲਕੁਲ ਦਸ ਘਰ ਛੱਡ ਕੇ ਆ।
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਜਿੱਦਾਂ ਨਾਲ ਖੜੇ ਹੋ, ਸਾਰਾ ਮਹੱਲਾ ਇਕੱਠਾ ਹੋਇਆ ਵਾ ਤੇ ਇੱਕ ਪਾਸੇ ਜਿਹੜਾ ਇਹ ਕਰ ਦੇਣਾ ਉਹਦੇ ਵੱਲੋਂ ਸ਼ਰਾਰਤ ਕਰਦੇ ਨੇ ਮਹਿਲਾ ਵੱਲੋਂ, ਇਹਨੂੰ ਕਿਵੇਂ ਮੰਨਦੇ ਹੋ, ਕੀ ਦੇਖਦੇ ਹੋ ਇਹਦੇ ਵਿੱਚ?
ਸਭ ਤੋਂ ਪਹਿਲੇ ਮੈਂ ਸਪਸ਼ਟ ਕਰਾਂ ਜੀ, ਜਿਵੇਂ ਹੁੰਦਾ ਆਇਆ ਅੱਜ ਤੱਕ, ਸਾਰੇ ਧਰਮ ਦਾ ਮੰਦਰ ਦੀ ਬੇਅਦਬੀ ਹੋ ਗਈ ਤੇ ਉਹ ਪਾਗਲ ਆ, ਪਾਗਲ ਆ, ਪਾਗਲ ਹੈ। ਇਹ ਉਹ ਤੋਂ ਪਾਗਲ ਨਹੀਂ ਹੈ, ਕੋਈ ਡਿਸਟਰਬ ਨਹੀਂ ਹੈ, ਵੈਲ ਸੈਟਲਡ, ਵੈਲ ਐਜੂਕੇਟਡ ਵੀ ਸ਼ਾਇਦ ਲੱਗਦੀ ਹੈ ਤੇ ਪਹਿਰਾਵ ਤੋਂ ਲੱਗਦਾ ਪਿਆ ਹੈ, ਐਸਾ ਕੁਝ ਵੀ ਨਹੀਂ। ਹਾਂ, ਇਹ ਗੱਲ ਅਲੱਗ ਹੈ ਕਿ ਜਿਹੜੇ ਵਕੀਲ ਲੋਕ ਨੇ ਐਸੇ ਲੋਕਾਂ ਨੂੰ ਬਚਾਉਣ ਵਾਸਤੇ ਗੱਲ ਬਣਾਉਂਦੇ ਆ ਜਾਂ ਪੁਲਿਸ ਜੋ ਵੀ ਹੈ ਕਿ ਇਹ ਮੈਂਟਲ ਡਿਸਟਰਬ ਸੀ, ਡਿਸਟਰਬ ਨਹੀਂ ਸੀ। ਔਰ ਇਹਦੇ ਵਿੱਚ ਮੈਂ ਖਾਸ ਗੱਲ ਕਹਿਣੀ ਚਾਹਾਂਗਾ ਕਿ ਆਖਰ ਸਨਾਤਨ ਹਿੰਦੂ ਮੰਦਰ ਮੂਰਤੀਆਂ ਦੇ ਉੱਪਰ ਹਮਲੇ ਕਿਉਂ ਹੁੰਦੇ ਆ, ਬੇਅਦਬੀ ਕਿਉਂ ਹੁੰਦੀ ਹੈ? ਕਿਉਂਕਿ ਕਿਉਂਕਿ ਸਭ ਨੂੰ ਪਤਾ ਹੈ ਵੀ ਹਿੰਦੂ ਸੌਦਾ ਨਹੀਂ ਲਾਂਦਾ, ਕਿਉਂਕਿ ਸਭ ਨੂੰ ਪਤਾ ਹੈ ਕਿ ਹਿੰਦੂ ਸਰ ਤਨ ਸੇ ਜੁਦਾ ਨਹੀਂ ਕਰਦਾ। ਕਿੰਤੂ ਆਖਰ ਕਦ ਤੱਕ, ਆਖਰ ਕਦੋਂ ਤੱਕ ਬਰਦਾਸ਼ਤ ਕਰਾਂਗੇ, ਕਦ ਤੱਕ ਆਪਣੇ ਧਰਮ ਦੀ ਬੇਅਦਬੀ ਸਹਿੰਦੇ ਰਵਾਂਗੇ? ਇਹ ਬੜਾ ਵੱਡਾ ਸਵਾਲ ਹੈ ਜੀ।
ਬਿਲਕੁਲ, ਸੋ ਹੋਰ ਲੋਕ ਜਿਹੜੇ ਮੌਜੂਦ ਨੇ ਗੱਲਬਾਤ ਕਰ ਲੈਣੇ। ਕੀ ਕਹਿਣਾ ਚਾਹੋਗੇ ਤੁਸੀਂ, ਇੱਕ ਪਾਸੇ ਨੌਜਵਾਨ ਯੂਥ ਹੋ ਤੇ ਉਸ ਤੋਂ ਬਾਅਦ ਕੀ ਕੁਝ ਦੇਖਿਆ ਹੁਣ ਤੱਕ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਕੁਝ ਇੱਥੇ ਵਾਪਰਿਆ ਕਲੋਨੀ ਦੇ ਵਿੱਚ ਮੰਦਿਰ ਦੇ ਨਾਲ, ਮੰਦਿਰ ਦੇ ਵਿੱਚ ਜਾ ਕੇ ਮਹਿਲਾ ਵੱਲੋਂ ਜਿਹੜਾ ਕੁਝ ਕੀਤਾ ਗਿਆ ਤੇ ਕਿਵੇਂ ਮੰਨਦੇ ਹੋ?
ਦੇਖੋ ਜੀ, ਇਹ ਸ਼ਰਾਰਤ ਨਹੀਂ ਆ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੋਈ ਆ। ਇਹ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਆਏ ਦਿਨ ਹਿੰਦੂਆਂ ਨਾਲ ਕੀਤੀ ਜਾ ਰਹੀ ਆ ਤੇ ਯੂਥ ਨੂੰ ਅਪੀਲ ਆ ਵੀ ਆਪਾਂ ਆਪਣੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਆਪ ਅੱਗੇ ਆਈਏ ਤੇ ਆਪਣੇ ਹਿੰਦੂਆਂ ਦੇ ਧਰਮ ਦਾ ਜਿਹੜਾ ਬਚਾਅ ਕਰੀਏ।
ਬਿਲਕੁਲ, ਸੋ ਦੱਸ ਦਈਏ ਕਿ ਮੰਦਰ ਕਮੇਟੀ ਮੌਜੂਦ ਸੀਗੀ, ਇੱਥੇ ਦੇ ਲੋਕ ਮੌਜੂਦ ਸੀਗੇ, ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਨਾਲ। ਆਖਿਰਕਾਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪ੍ਰਸ਼ਾਸਨ ਬੜੇ ਕਾਬਲੇ ਤਾਰੀਫ, ਉਹਨਾਂ ਨੇ ਦਸ ਮਿੰਟਾਂ ਦੇ ਵਿੱਚ ਹੀ ਜਿਹੜੀ ਹੈ ਬਣਦੀ ਕਾਰਵਾਈ ਕੀਤੀ, ਐਫ ਆਈ ਆਰ ਵੀ ਦਰਜ ਕੀਤੀ, ਉਸ ਤੋਂ ਬਾਅਦ ਅਰੈਸਟ ਵੀ ਕੀਤਾ। ਪਰ ਕਿਤੇ ਨਾ ਕਿਤੇ ਮਨਾਂ ਨੂੰ ਜਿਹੜਾ ਠੇਸ ਪਹੁੰਚਦਾ ਵਾ ਜਾਂ ਹਿੰਦੂ ਜਿਹੜਾ ਦੇਖ ਸਕਦੇ ਹੋ ਕਿ ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਸਾਡੇ ਦਿਲਾਂ ਨੂੰ ਠੇਸ ਪਹੁੰਚਣ ਵਾਲੀ ਗੱਲ ਜਿਹੜੀ ਹੈ, ਕਿਉਂਕਿ ਮੰਦਰ ਦੇ ਵਿੱਚ ਆ ਜਾਣਾ, ਉਸ ਤੋਂ ਬਾਅਦ ਬੇਅਦਬੀ ਕਰਨੀ, ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਕਿ ਇਹ ਲੋਕ ਜਿਹੜੇ ਨੇ ਇਹਨਾਂ ਦੇ ਮਨਾਂ ਦੇ ਵਿੱਚ ਕੀ ਕੁਝ ਹੈਗਾ, ਇਹ ਲੋਕ ਕਿਉਂ ਜਿਹੜਾ ਅੰਦਰ ਇੰਟਰ ਕਰਦੇ ਨੇ, ਉਸ ਤੋਂ ਬਾਅਦ ਕਿਉਂ ਇਦਾਂ ਦੀ ਜਿਹੜੀ ਹੈ ਸ਼ਰਾਰਤ ਕਰਦੇ ਨੇ। ਹਾਲਾਂਕਿ ਇਹਨਾਂ ਨੂੰ ਪ੍ਰਸ਼ਾਸਨ ਦਾ ਡਰ ਨਹੀਂ, ਪ੍ਰਸ਼ਾਸਨ ਦਾ ਖੌਫ ਨਹੀਂ, ਜਾਂ ਕਾਰਨ ਕੀ ਹੈਗਾ, ਜਾਂ ਇਹਨਾਂ ਦੇ ਪਿੱਛੇ ਦਾ ਕੌਣ ਹੈ, ਜਾਂ ਇਹਨਾਂ ਦੇ ਪਿੱਛੇ ਕੌਣ ਖੜਾ ਹੈ, ਹਲੇ ਤੱਕ ਇਹ ਜਿਹੜਾ ਸ਼ੱਕੀ ਬਣਿਆ ਹੋਇਆ। ਪ੍ਰਸ਼ਾਸਨ ਲਗਾਤਾਰ ਕਾਰਵਾਈ ਕਰੀਏ, ਪਰ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਵੀ ਜਾਣਕਾਰੀ ਲਵਾਂਗੇ ਕਿ ਕੀ ਕੁਝ ਹਲੇ ਤੱਕ ਪਤਾ ਲੱਗ ਪਾਇਆ ਤੇ ਕਿਹਨਾਂ ਕਿਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ ਗਈ ਹੈ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।
ਸਰ, ਸਲੇਮ ਟਾਬਰੀ ਏਰੀਆ ਦੇ ਵਿੱਚ ਸ੍ਰੀ ਭਗਤ ਸਿੰਘ ਕਲੋਨੀ ਦੇ ਵਿੱਚ ਅ, ਮੰਦਿਰ ਦੇ ਵਿੱਚ ਬੇਅਦਬੀ ਹੋਈ ਸੀਗੀ ਸਰ, ਉਹਦੇ ਬਾਰੇ ਜਾਣਕਾਰੀ ਲੈਣੀ ਸੀਗੀ।
ਉਹਦਾ ਪਰਚਾ ਦਰਜ ਕਰਤਾ, ਲੇਡੀ ਦੀ ਅਰੈਸਟ ਪਾ ਲਈ ਹੈ।
ਠੀਕ ਹੈ ਸਰ, ਕੀ ਕੁਝ ਹੋਇਆ ਸੀਗਾ? ਲੇਡੀਜ਼ ਦੀ ਉਮਰ ਕੀ ਸੀਗੀ, ਨਾਮ ਕੀ ਸੀਗਾ ਸਰ?
ਬਿਆਲੀ ਸਾਲ ਦੀ ਲੇਡੀ ਹੈ।
ਜੀ।
ਬਾਕੀ ਐਸਐਚਓ ਸਾਹਿਬ ਨਾਲ ਕਰ ਲਓ ਗੱਲ।
Thank you sir, thank you.